ਬਾਹਰ ਨੂੰ ਆਬਾਦ ਕੀਤਾ, ਬਚਾਓ ਅਨ ਅਣਯੋਗ ਵਾਹੀਯੋਗ ਤੋਂ ਵਾਹੀਯੋਗ ਕੀਤਾ ਇਹਨਾਂ ਜ਼ਮੀਨਾਂ ਨੂੰ। ਕੁਝ ਸਾਡੀਆਂ ਕੱਚੀਆਂ ਨੇ, ਕੁਝ ਪੱਕੀਆਂ ਨੇ। ਅਗਰ ਗੱਲ ਕਰੀਏ ਤਾਂ ਸਰ, ਸਾਡਾ ਜਿਹੜਾ ਮੁਆਵਜ਼ਾ ਕੋਈ ਮਿਲਦਾ ਹੈ, ਉਹ ਚੌਂਹਠ ਪੈਂਹਠ ਸੌ ਰੁਪਏ ਤੋਂ ਘੱਟ ਛੇ ਹਜ਼ਾਰ ਰੁਪਏ ਤੱਕ ਮਿਲਦਾ ਹੈ, ਠੀਕ ਹੈ। ਅਗਲੀ ਗੱਲ ਸਰ ਮੈਂ ਇਹ ਕਰਾਂਗਾ ਕਿ ਹਿੰਦੁਸਤਾਨ ਦੀ ਪਹਿਲੀ ਡਿਫੈਂਸ ਹੈ ਜੋ ਸਾਡੇ ਬਾਰਡਰ ਤੇ, ਸਰਹੱਦ ਤੇ ਲੋਕ ਬੈਠੇ ਨੇ। ਹਿੰਦੁਸਤਾਨ ਦੀ ਪਹਿਲੀ ਡਿਫੈਂਸ ਇਹ ਲੋਕ ਨੇ, ਪਰ ਇਹਨਾਂ ਦੀ ਬਦਲੇ ਵਿੱਚ ਸਰਕਾਰਾਂ ਕਦਰ ਕੀ ਪਾ ਰਹੀਆਂ ਨੇ, ਤੁਸੀਂ ਵੇਖ ਰਹੇ ਹੋ ਸਰ ਮੌਕੇ ਤੇ। ਪਰ ਮੇਰੀ ਇੱਕੋ ਇੱਕ ਬੇਨਤੀ ਹੈ ਸਰ, ਕਿਉਂਕਿ ਤੁਹਾਡਾ ਇੱਧਰ ਵੋਟ ਬੈਂਕ ਬੈਠਾ ਹੈ ਅੱਜ ਸਰ, ਜੋ ਤੁਸੀਂ ਮਹਿਸੂਸ ਕਰਦੇ ਹੋ ਤਕਲੀਫ, ਉਸ ਤਕਲੀਫ ਨੂੰ ਤੁਸੀਂ ਵੰਡ ਕੇ ਜਾਇਓ ਜੇ, ਜੋ ਤੁਹਾਡੇ ਦਿਲੋਂ ਆਤਮਾ ਮੰਨਦੀ ਹੈ ਸਰ, ਇਹਨਾਂ ਲੋਕਾਂ ਨਾਲ ਹਮਦਰਦੀ ਕਰਕੇ ਜਾਇਓ। ਮੇਰੀਆਂ ਇੰਨੀਆਂ ਬੇਨਤੀਆਂ ਸਰ।
ਸਾਡੀ ਬੇਨਤੀ ਹੈ ਜੀ, ਆਪਣੇ ਆਮ ਆਦਮੀ ਦੇ ਮੰਤਰੀ ਸਾਹਿਬ ਪਹੁੰਚੇ ਨੇ ਇੱਥੇ ਜੀ। ਉਹ ਤੇ ਹੁਣ ਜਿਵੇਂ ਸਰ ਤੁਸੀਂ ਗੱਲ ਸਾਡੀ ਸੁਣੀ ਜੀ, ਸਾਰੇ ਚੁੱਪ ਹੋ ਗਏ, ਗੱਲ ਸੁਣੀ ਧਿਆਨ ਨਾਲ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਇੱਥੋਂ ਆਏ, ਧੱਕੇ ਮਾਰੇ ਉਹਨਾਂ ਨੇ ਸਾਨੂੰ ਜੀ। ਇੱਥੋਂ ਆਏ ਜੀ, ਇੱਥੋਂ ਕਿਸ਼ਤੀਆਂ ਤਾਂ ਹੈਗੀਆਂ ਜੀ ਜਨਤਾ ਵਾਸਤੇ ਜੀ, ਤਿੰਨ ਕਿਸ਼ਤੀਆਂ ਲੈ ਕੇ ਗਏ ਚਲੇ ਜੀ, ਪੰਜਾਂ ਘੰਟਿਆਂ ਬਾਅਦ ਵਾਪਸ ਮੁੜੇ ਨੇ। ਇਹਦਾ ਮਤਲਬ ਵੀ ਇੱਕ ਸੌਲ ਵਾਲਾ ਸਿਆਪਾ ਬਣਾਈ ਖਲੋਤੇ ਜੀ, ਵੀ ਆਪਦਾ ਵੀ ਮਸਤੀ ਕਰਨ ਆਏ।
ਮੈਨੂੰ ਉੱਥੇ ਕਹਿੰਦੇ ਪਿੱਛੇ ਕਿਸ਼ਤੀ ਤੇ ਤੁਹਾਨੂੰ ਵਿਖਾ ਕੇ, ਮੈਂ ਕਿਹਾ ਮੈਂ ਕਿਸ਼ਤੀ ਤੇ ਜਾ ਕੇ ਕਰਨਾ, ਫੋਟੋ ਖਿਚਾਉਣੀ।
ਹਾਂਜੀ ਹਾਂਜੀ
ਸਹੀ ਗੱਲ ਹੈ। ਇਹ ਸਰ ਫੋਟੋ ਕਰਾਉਣ ਆਉਂਦੇ ਆ ਇੱਥੇ।
ਖੜ ਜਾਓ,
ਮੇਰਾ ਡੀਸੀ ਤੇ ਜਾਣ ਦਾ
ਇਹ
ਚੁੱਪ ਨਾ ਬੋਲੋ ਯਾਰ।
ਕੰਮ ਹੀ ਨਹੀਂ ਬ੍ਰਦਰ, ਮੇਰਾ ਤੁਹਾਨੂੰ ਪੁੱਛਣਾ ਮੈਂ ਉੱਥੋਂ ਕਿਸ਼ਤੀ ਤੇ ਕੱਢ ਕੇ ਲਿਆਵਾਂ।
ਨਹੀਂ ਨਹੀਂ, ਇਹ ਆਮ ਆਦਮੀ ਪਾਰਟੀ ਦੇ ਇੱਥੇ ਵਰਕਰ ਫੋਟੋ ਕਰਾਉਣ ਆਉਂਦੇ ਆ। ਆਮ ਆਦਮੀ ਪਾਰਟੀ ਦੇ ਵਰਕਰ ਫੋਟੋ ਕਰਾਉਣ ਆਉਂਦੇ ਆ।
ਇੱਕ ਸਰ ਹੋਰ ਗੱਲ ਹੈ ਜੀ, ਪਿਛਲੀ ਵਾਰ ਵਾਲੀ ਗੱਲ ਸਾਨੂੰ ਚੇਤੇ ਹੈ, ਜੋ ਡੀਸੀ ਮੈਡਮ ਇੱਥੇ ਆਈ ਸੀ, ਤੁਸੀਂ ਆਏ, ਡੀਸੀ ਮੈਡਮ ਨੇ ਇੱਥੇ ਵੇਖ ਕੇ ਨਹੀਂ ਗੱਲ ਕਹੀ ਵੀ ਇੱਥੇ ਨੁਕਸਾਨ ਨਹੀਂ ਹੋਇਆ। ਤੁਸੀਂ ਮਗਰ ਗਏ, ਸਾਨੂੰ ਤੁਹਾਡੇ ਤੇ ਬੜਾ ਫਖਰ ਹੈ। ਮਗਰ ਤੁਸੀਂ ਦੋਨੇ ਨਾਲ ਕੇ ਗਏ ਡੀਸੀ ਮੈਡਮ ਕੋਲ ਵੀ ਤੂੰ ਕਿਵੇਂ ਕਹਿੰਦੀ ਹੈ ਵੀ ਇੱਥੇ ਵੀ ਤੂੰ ਕਿਵੇਂ ਕਹਿੰਦੀ ਇੱਥੇ ਨੁਕਸਾਨ ਨਹੀਂ ਹੋਇਆ ਜੀ।
ਦੋਨੇ ਨਾਨਕੇ ਗਏ ਸੀ, ਆਓ ਪਿਛਲੀ ਕਰੀ ਗਏ ਸੀ ਦੋਨੇ ਨਾਨਕੇ।
ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ
ਚਲੋ ਹੁਣ ਹੁਣ ਮੈਨੂੰ ਗੱਲ ਕਰੇ
ਅੱਛਾ, ਹੁਣ ਗੱਲ ਇਹ ਹੈ,
ਚੁੱਪ ਯਾਰ, ਮੈਂ ਦੇ ਦੇ ਮੋਬਾਈਲ।
ਸਰ। ਮੇਰਾ ਪਿੰਡ ਰੇਤੇ ਵਾਲੀ ਬੈਣੀ, ਸਾਬਕਾ ਸਰਪੰਚ ਆ ਮੈਂ। ਮੇਰਾ ਪਿੰਡ ਇੱਥੋਂ ਤਿੰਨ ਕਿਲੋਮੀਟਰ ਅੰਦਰ ਪਾਣੀ ਦੇ। ਮੈਂ ਉੱਥੋਂ ਕੱਲਾ ਬੰਦਾ ਉੱਥੋਂ ਆਇਆ। ਇਹ ਮਤਲਬ ਬਾਕੀ ਜਨਤਾ ਇੱਧਰ ਦੀ। ਸਾਡੇ ਪਿੰਡ ਦੇ ਵਿੱਚ, ਮੇਰੇ ਪਿੰਡ ਦੀ ਕਸਟਡੀ ਦੇ ਵਿੱਚ ਕਿ ਇੱਕ ਨੰਬਰ ਗੱਟੀ ਪਿੰਡ ਹੈ, ਬੰਦਾ ਉੱਥੇ ਉਹਦੇ ਗੁਰਦੇ ਡਾਇਲਸ ਹੋਣ ਵਾਲੇ ਨੇ।
ਅਸੀਂ ਘੁੰਮ ਇੱਥੋਂ ਹੀ ਜਾ ਕੇ ਫਿਰ ਅੱਧੀ ਮਾਂ ਨੂੰ ਸ਼ੇਰ ਮਨ ਪਾ ਦਾਂ।
ਇਹਨਾਂ ਨੇ ਸਵੇਰੇ ਦੀ ਬੋਰਡ ਨਹੀਂ ਦਿੱਤੀ। ਮੈਂ ਲਿੱਲਾ ਕੱਢ ਲਈਆਂ ਵੀ ਕਿਆ ਬੋਰਡ ਦੇ ਦਿਓ, ਬੋਰਡ ਦੇ ਦਿਓ। ਆਹ ਐਨਡੀਆਰਐਫ ਬੰਦਾ ਵੀ ਉਹ ਵਿਚਾਰੇ ਨੂੰ ਹੁਣ ਚੱਕੂ ਵਾਲੀ ਬੇੜੀ ਤੇ ਲੈਣ ਗਏ ਉਹਨੂੰ ਮੁੰਡੇ।
ਹੁਣ ਲਿਆਂਦਾ ਬੰਦਾ,
ਤੇ ਸਵੇਰੇ ਦਾ ਉਹ ਬੰਦਾ ਲਿਜਾਣਾ ਸੀ ਸ਼ਹਿਰ ਤੋਂ, ਉੱਥੇ ਉਹਦੀ ਉਮਰ ਹੈਗੀ ਹੈ ਪੰਤਾਲੀ ਸਾਲ।
ਕਿੰਨੀ ਉਮਰ ਹੋ ਰਹੀ
ਹੁਣ ਉਹਦੇ ਉਹਦੇ ਵਾਸਤੇ ਇਹਨਾਂ ਨੇ ਆ ਇੰਨਾ ਕੁ ਇੱਕ ਸਾਡੀ ਆਮ ਆਦਮੀ ਜਿਹੜੀ ਹੈ, ਇੱਥੋਂ ਦੀ ਆਮ ਆਦਮੀ ਸਰਕਾਰ ਜਿਹੜਾ ਸਾਡਾ ਐਮਐਲਏ
ਹਾਂ। ਡਾਇਲਸਿਸ ਹੁੰਦੀ
ਉਹਦੇ? ਗੁਰਦਾ ਪਵਾਓ, ਗੁਰਦਾ ਪਵਾਈਏ।
ਹਾਂਜੀ
ਗਰੀਬ ਹੈ ਜੀ, ਡਾਇਲਸਿਸ ਹੁੰਦੇ ਨੇ।
ਆ ਉਹਦੇ ਮਤਲਬ।
ਜੇ ਗੁਰਦਾ ਪਵਾਉਣਾ ਹੋਵੇ, ਉਹਦੇ ਅੱਧੇ ਪੈਸੇ ਮੈਂ ਲਾ ਦੂੰਗਾ।
ਠੀਕ ਹੈ ਜਨਾਬ,
ਨਾਲੇ ਜੇ ਉਹ ਛੇ ਸੱਤ ਲੱਖ ਰੁਪਏ ਚ ਹੁੰਦਾ ਗੁਰਦਾ ਪੈਂਦਾ,
ਠੀਕ ਹੈ ਜੀ।
ਠੀਕ ਹੈ ਜਨਾਬ,
ਕੀ ਕਹਿਣਾ ਯਾਰ ਬਈ?
ਪਰ ਮੈਂ ਉਹਨੂੰ ਪੰਜ ਲੱਖ ਰੁਪਏ ਚ ਲੁਧਿਆਣਿਓਂ ਪਵਾ ਦੂੰਗਾ।
ਠੀਕ ਹੈ ਜਨਾਬ, ਠੀਕ ਠੀਕ ਹੈ ਜਨਾਬ,
ਮੈਂ ਲੁਧਿਆਣੇ ਦਾ ਐਮਪੀ ਆ, ਡਾਕਟਰ ਮੇਰੀ ਮੰਨਦੇ ਆ, ਤੇ ਦੋ ਲੱਖ ਰੁਪਇਆ ਮੈਂ ਦਵਾ ਦੂੰਗਾ
ਠੀਕ ਹੈ ਜਨਾਬ,
ਕਾਂਗਰਸ
ਜਿੱਥੋਂ ਮਰਜੀ।
ਠੀਕ ਹੈ,
ਸਰਕਾਰ।
ਜਿੰਦਾਬਾਦ।
ਹੋ ਜਾ।
ਇੱਕ ਤਾਂ ਇਹ, ਦੂਜੀ ਗੱਲ, ਮੈਂ ਇਹ ਕਹਿਣੀ ਸੀ ਵੀ ਇਸ ਸਮੇਂ ਕਿਹੜੀ ਗੱਲ ਕਰਨੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ। ਵਿਆਹ 'ਚ ਨੱਚਣਾ ਤੇ ਔਖੇ ਵੇਲੇ ਸਾਥ ਦੇਣਾ।
ਹਾਂਜੀ, ਠੀਕ ਹੈ।
ਹੁਣ ਆਹ ਜਿਹੜੀਆਂ ਥੋੜੀਆਂ ਗੱਲਾਂ ਹੈ, ਇਹ ਗੱਲਾਂ ਇਸ ਮੌਕੇ ਤੇ ਨਹੀਂ ਕਰਨੀਆਂ।
ਹਾਂਜੀ, ਨਹੀਂ ਕਰਨੀ ਹੈ, ਸਹੀ ਕਰ।
ਇਹ ਗੁਰਦੇ ਵਾਲੀ ਤੂੰ ਠੀਕ ਗੱਲ ਕਰਤੀ, ਇਹ ਕਿਸੇ ਨੇ ਤੁਹਾਡਾ ਅਸੀਂ ਕੰਮ ਨਹੀਂ ਕਰ ਸਕਦੇ।
ਹਾਂ, ਹਾਂਜੀ
ਇਹ ਦਰਿਆ ਦਾ ਜਿਹੜਾ ਮਸਲਾ ਹੈ, ਇਹ ਘੁਬਾਇਆ ਸਾਹਿਬ ਤਾਂ ਜਾਂ ਮੈਂ ਐਮਪੀ ਨਹੀਂ ਕੋਈ ਕਰ ਸਕਦਾ।
ਹਾਂਜੀ ਹਾਂਜੀ, ਨਹੀਂ ਕਰ ਸਕਦੇ,
ਇਹ ਦਰਿਆ ਦਾ ਮਸਲਾ ਹੱਲ ਕਰ ਸਕਦੀ ਹੈ ਸਰਕਾਰਾਂ, ਕੇਂਦਰ ਸਰਕਾਰ ਤੇ ਪੰਜਾਬ ਦੀ ਸਰਕਾਰ।
ਸਹੀ। ਹਾਂ, ਪੰਜਾਬ ਦੀ।
ਅੱਜ ਗਿਆਰਾਂ ਸਾਲ ਹੋ ਗਏ ਬੀਜੇਪੀ ਦੀ ਸਰਕਾਰ ਹੈ ਕੇਂਦਰ, ਇੱਥੇ ਸਾਢੇ ਤਿੰਨ ਸਾਲ ਤੋਂ ਉਹਨਾਂ ਦੀ।
ਹਾਂਜੀ,
ਤੁਸੀਂ ਵੀ ਇਸ ਗੱਲ 'ਚ ਮੈਂ ਕਹਿਣਾ ਕੰਮ ਨਹੀਂ ਆਪਾਂ ਕਰ ਸਕਦੇ।
ਠੀਕ।
ਇਹ ਤੁਸੀਂ ਬਾਰਡਰ ਵਾਲੇ ਬੰਦੇ ਜਿਹੜੇ ਡੁੱਬਦੇ ਆ, ਇੱਕ ਗਿਆਰਾਂ ਬੰਦਿਆਂ ਦੀ ਕਮੇਟੀ ਬਣਾਓ ਜਨਾਬ।
ਹਾਂਜੀ, ਠੀਕ ਹੈ ਜੀ।
ਪਾਣੀ ਜਾਣ ਤੋਂ ਬਾਅਦ ਕਿਰਪਾ ਕਰਕੇ ਉਹ ਕਮੇਟੀ ਵਾਰ-ਵਾਰ ਘੁਬਾਇਆ ਸਾਹਿਬ ਦਾ, ਰਾਜੇ ਵੜਿੰਗ ਦਾ ਗੇੜਾ ਖੜਕਾਵੇ, ਤਾਂ ਜੋ ਅਸੀਂ ਵੀ ਭੁੱਲ ਜਾਂਦੇ ਹਾਂ ਆਪਦੇ ਕੰਮ 'ਚ।
ਹਾਂਜੀ, ਹਾਂਜੀ, ਠੀਕ ਹੈ ਜੀ।
ਜੋ ਠੀਕ ਹੋ ਗਿਆ, ਸਾਰੀ ਦੁਨੀਆ ਭੁੱਲ ਜਾਂਦੀ ਹੈ।
ਹਾਂਜੀ,
ਨਹੀਂ ਨਹੀਂ ਸਰ, ਮੇਰੇ ਕਹਿਣ ਦਾ ਮਤਲਬ ਇਹ ਨਹੀਂ। ਦੇਖੋ, ਸੁਣੋ ਬਈ, ਸੁਣੋ, ਘੁਬਾਇਆ ਸਾਹਿਬ ਤੁਹਾਡੇ ਵਿੱਚ ਰਹਿੰਦੇ ਆ, ਪਰ ਅਸੀਂ ਇਸ ਕੇਸ ਨੂੰ ਲੈ ਕੇ ਵਾਰ-ਵਾਰ ਦਿੱਲੀ ਦੇ ਮੰਤਰੀ ਨੂੰ ਮਿਲੀਏ, ਵਾਰ-ਵਾਰ ਪੰਜਾਬ ਸਰਕਾਰ ਦਾ ਦਰਵਾਜ਼ਾ ਖੜਕੀਏ।
ਠੀਕ ਹੈ ਜੀ।
ਜੇ ਤਾਂ ਹੋਵੇ ਸਾਡੀ ਸਰਕਾਰ, ਪਹਿਲਾਂ ਅਮਰਿੰਦਰ ਸਿੰਘ ਸੀ, ਉਹਨੇ ਵੀ ਕੁੱਖ ਨਹੀਂ ਕੀਤਾ ਭਰਾਓ।
ਹਾਂਜੀ,
ਉਹਦਾ ਕਾਰਨ ਸੀ ਉਹਦਾ ਉਹਨੂੰ ਮਿਲਿਆ ਹੀ ਨਹੀਂ ਜਾਂਦਾ ਸੀ, ਉਹ ਤਾਂ ਕਦੇ ਆਉਂਦਾ ਹੀ ਨਹੀਂ ਸੀ।
ਹਾਂ, ਨਾ ਜੀ ਨਾ, ਨਹੀਂ।
ਉਹਨੂੰ ਐ ਵੱਟ ਤੇ ਨਹੀਂ ਖੜਾ ਸਕਦੀ ਸੀ ਜਿਵੇਂ ਉਹ ਮੰਤਰੀ ਭੱਜ ਗਏ ਨੇ। ਸੋ ਕਹਿਣ ਦਾ ਮਤਲਬ ਇਹ ਹੈ, ਬਾਬਾ ਸੁੱਖ ਰੱਖੇ, ਜੇ ਤਾਂ ਡੇਢ ਸਾਲ ਨੂੰ ਰਾਜ ਆ ਜੇ ਤਾਂ ਫਿਰ ਤਾਂ ਤੁਹਾਨੂੰ ਫਿਰ ਤਾਂ ਤੁਹਾਨੂੰ ਕੁਝ ਅਸੀਂ ਕਰਕੇ ਵਿਖਾਈਏ।
ਹਾਂਜੀ ਹਾਂਜੀ, ਠੀਕ ਹੈ ਜਨਾਬ।
ਜੇ ਉਹਨਾਂ ਚਿਰ ਆਪਾਂ ਉੱਤਾ ਕਰੀਏ, ਆਪਦੇ ਕੇਸ ਕੂਸ ਤਿਆਰ ਕਰਕੇ ਲੋਕ ਸਭਾ 'ਚ ਵੀ ਅਸੀਂ ਮੁੱਦਾ ਮੈਂ ਤੇ ਘੁਬਾਇਆ ਸਾਹਿਬ ਚੱਕਾਂਗੇ, ਪਹਿਲਾਂ ਵੀ ਘੁਬਾਇਆ ਸਾਹਿਬ ਲੜਦੇ।
ਹਾਂਜੀ, ਠੀਕ ਹੈ।
ਦੂਜੀ ਗੱਲ, ਵਾਟਰ ਰਿਸੋਰਸਸ ਜਿਹੜਾ ਮਿਨਿਸਟਰ ਆ ਉਹਨੂੰ ਮਿਲ ਕੇ ਇਸ ਮਸਲੇ ਤੇ, ਕਿਉਂਕਿ ਅੱਜ ਤੋਂ ਰੌਲਾ ਪਾਉਣ ਲੱਗਾਂਗੇ, ਡੇਢ ਸਾਲ ਤੱਕ ਸਮਾਨ ਇਕੱਠਾ ਕਰਾਂਗੇ ਤੇ ਬੰਦਿਆਂ ਸਾਰ ਆਪਦਾ ਕੰਮ ਫਿੱਟ।
ਹਾਂ, ਹਾਂਜੀ, ਠੀਕ ਹੈ ਜਨਾਬ।
ਪਰ ਇੱਕ ਕਮੇਟੀ ਜ਼ਰੂਰ ਬਣਾਓ, ਉਹ ਕਮੇਟੀ ਨੂੰ ਪੂਰੀ ਸਮਝ ਹੋਵੇ, ਉਹ ਦੱਸੇ ਵੀ ਆਹ ਸਾਡੀ ਇੰਨੀ ਜ਼ਮੀਨ ਹੈ, ਸਾਡਾ ਇਹ ਦਰਿਆ ਖਾਲ ਲਓ।
ਠੀਕ ਹੈ। ਠੀਕ ਹੈ। ਹਾਂ, ਹਾਂਜੀ,
ਉਹ ਦੱਸੇ ਵੀ ਆਹ ਜ਼ਮੀਨ ਅਕਵਾਇਰ ਕਰ ਲਓ।
ਠੀਕ ਹੈ ਜਨਾਬ।
ਉਹ ਦੱਸੇ ਵੀ ਆਹ ਜਮਾ ਮਾਰ ਚਾਹੁੰਦੇ ਆ, ਜੇ ਤੁਸੀਂ ਆਹ ਦੋ ਦੋ ਚਾਰ ਚਾਰ ਕਿੱਲੇ ਅਕਵਾਇਰ ਕਰ ਲਓਗੇ, ਸਾਨੂੰ ਪੈਸੇ ਦੇ ਦਿਓਗੇ, ਜਿੱਥੇ ਪੱਕਾ ਵਗਣਾ ਹੀ ਵਗਣਾ, ਉਹ ਸਰਕਾਰ ਖਰੀਦ ਲੇ।
ਹਾਂਜੀ, ਹਾਂਜੀ, ਠੀਕ ਹੈ।
ਉਹ ਤੀਜਾ ਅਲਟਰਨੇਟਿਵ ਇਹ ਵੀ ਦੇਵੇ ਵੀ ਜੇ ਨਹੀਂ ਵੀ ਕੁਝ ਕਰਨਾ, ਅਸੀਂ ਸਰਕਾਰ ਨੂੰ ਕਵਾਂਗੇ ਪ੍ਰਪੋਜ਼ਲ ਵੀ ਜੇ ਤੁਸੀਂ ਨਹੀਂ ਇਹ ਕਰ ਸਕਦੇ ਐਕਵਾਇਰ, ਤਾਂ ਭਾਈ ਵੀਹ ਹਜ਼ਾਰ ਰੁਪਈਆ ਆਏ ਸਾਲ ਇਹ ਦਰਿਆਵਾਂ ਵਾਲੀਆਂ ਜ਼ਮੀਨਾਂ ਦੇ ਮਾਲਕਾਂ ਵਾਲਿਆਂ ਦੇ ਖਾਤੇ ਪੈ ਜੇ ਪੈਸੇ, ਤਾਂ ਜੋ ਜੇ ਆਵੇ ਵੀ ਨਾ ਵੀ ਆਵੇ, ਉਹਨੂੰ ਵੀਹ ਹਜ਼ਾਰ ਤਾਂ ਆਉਂਦਾ ਰਹੇ ਕਿੱਲੇ ਦਾ।
ਹਾਂਜੀ, ਹਾਂ ਹਾਂ, ਹਾਂਜੀ, ਹਾਂ,
ਸਹੀ ਹੈ ਜੀ, ਸਹੀ ਹੈ ਸਰ।
ਅਸੀਂ ਤਾਂ ਪੰਜਾਹ ਮੰਗਾਂਗੇ, ਪਰ ਚਲੋ ਕੋਈ ਵੀਹ ਦੇਵੇ, ਅਸੀਂ ਤਾਂ ਕਹਾਂਗੇ ਲੱਖ ਦਿਓ।
ਹਾਂ, ਹਾਂਜੀ ਹਾਂਜੀ,
ਸੋ ਐਦਾਂ ਦੇ ਤਿੰਨ ਚਾਰ ਹੱਲ ਦੱਸਾਂਗੇ, ਜਿਵੇਂ ਆਪਾਂ ਆਪਦੇ ਮੁੰਡੇ ਨੂੰ ਦੱਸ ਦਿੰਦੇ ਵੀ ਯਾਰ ਜੇ ਤੂੰ ਆਹ ਕਰ ਲੈ ਤਾਂ ਵਧੀਆ, ਆਹ ਨਹੀਂ ਹੁੰਦਾ ਤਾਂ ਆਹ ਕਰ ਲਾ, ਆਹ ਨਹੀਂ ਹੁੰਦਾ ਤਾਂ ਆਹ ਕਰ ਲਾ।
ਸਹੀ ਹੈ।
ਇਹ ਦੋ ਤਿੰਨ ਆਪਸ਼ਨਾਂ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਉਹ ਫਿਰੋਜ਼ਪੁਰ ਵਾਸਤੇ ਆਈਆਈਟੀ ਤੋਂ, ਕਿਉਂਕਿ ਉਹ ਸਟੈਂਡਿੰਗ ਕਮੇਟੀ ਦੇ ਮੈਂਬਰ ਹੈ ਘੁਬਾਇਆ ਸਾਹਿਬ, ਉਹਦਾ ਵੀ ਸਰਵੇ ਕਰਾਇਆ। ਪਰ ਇਹ ਹੱਲ ਜਿਹੜਾ, ਕਿਉਂਕਿ ਸਾਡੇ ਕੋਲ ਤਾਂ ਪੰਜ ਪੰਜ ਕਰੋੜ ਰੁਪਈਆ ਐਮਪੀਆਂ ਕੋਲ ਸਾਲ ਦਾ ਨੌ ਹਲਕਿਆਂ ਦਾ, ਜਾਂ ਤਾਂ ਹੋਣ ਵੀ ਸੌ ਕਰੋੜ, ਪੰਜ ਸੌ ਕਰੋੜ, ਇਹ ਮਸਲਾ ਹੈਗਾ ਘੱਟੋ ਘੱਟ ਢਾਈ ਤਿੰਨ ਸੌ ਕਰੋੜ ਰੁਪਏ ਦੇ ਕੰਮ।
ਹਾਂਜੀ ਜਨਾਬ।
ਇਹਦੇ ਵਿੱਚ ਜ਼ਮੀਨ ਕੋਈ ਅਕਵਾਇਰ ਕਰਨੀ ਹੈ, ਇਹਨੂੰ ਪੱਟਣਾ ਵੀ ਹੈ ਤੇ ਕਿਵੇਂ ਇਹਨੂੰ ਦਰਿਆ ਨਾਲ ਇਹਨੂੰ ਠੀਕ ਕਰਨਾ, ਉਵੇਂ ਹੋਣਾ, ਉਹ ਸਰਕਾਰ ਤੋਂ ਬਿਨਾਂ ਨਹੀਂ। ਸੋ ਹੁਣ ਜਿਹੜੀ ਗੱਲ ਹੈ, ਇਹ ਹੈ ਬਾਹਰ ਦੀਆਂ ਗੱਲਾਂ, ਆ ਮੌਸਮ ਚੋਂ ਨਿਕਲ ਜੀਏ। ਹੁਣ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡਾ ਕਿਸ ਚੀਜ਼ ਨਾਲ ਗੁਜ਼ਾਰਾ, ਜਿਹਦੇ ਬਿਨਾਂ ਜਮਾਂ ਆਪਣੀ ਜਾਨ ਨਿਕਲਦੀ ਹੈ ਵੀ ਔਖਾ ਕੰਮ ਹੈ, ਕਿਸ਼ਤੀ ਬਿਨਾਂ, ਤਰਪਾਲ ਬਿਨਾਂ, ਚਾਰੇ ਬਿਨਾਂ, ਤਾਂ ਜੋ ਅਸੀਂ ਆਪਦੇ ਨਿੱਜੀ ਕੋਈ ਮਿੱਤਰਾਂ ਬੇਲੀਆਂ ਤੋਂ ਕੁਝ ਆਪਦੇ ਪੈਸੇ ਲਾ ਕੇ ਉਹ ਤੁਹਾਡੀ ਮਦਦ ਕਰ ਸਕੀਏ,
ਠੀਕ ਹੈ ਜੀ।
ਕਿਉਂਕਿ ਥੋੜੇ ਦਿਨ ਤੁਹਾਡਾ ਇਹ ਵੀ ਕੰਮ ਚਲਾਈਏ ਨਾ, ਕੋਈ ਪਸ਼ੂਆਂ ਵਾਸਤੇ ਕੋਈ ਚੀਜ਼ਾਂ ਵਾਸਤੇ ਆਉਣਗੀਆਂ ਤਾਂ ਕੰਮ ਚੱਲੂਗਾ।
ਹਾਂਜੀ
ਸੋ ਹੁਣ ਮੌਕੇ ਤੇ ਇਹ ਕੰਮ ਚਲਾਈਏ, ਜਿਹੜੀ ਮੁਆਵਜ਼ੇ ਦੀ ਲੜਾਈ ਹੈ ਜਾਂ ਦੂਜੀ ਸਾਰੀ ਲੜਾਈ ਹੈ, ਉਹ ਆ ਜਦੋਂ ਡਾਊਨ ਹੋ ਜੇ ਤੇ ਅਸੀਂ ਘਰਾਂ 'ਚ ਵੜ ਜਾਈਏ, ਫਿਰ ਧਰਨਾ ਵੀ ਲਾਵਾਂਗੇ ਤੇ ਉਹ ਮੁਆਵਜ਼ੇ ਦੀ ਲੜਾਈ ਤੇ ਦਿੱਲੀ ਤੱਕ ਲੜਾਂਗੇ।
ਹਾਂਜੀ ਹਾਂ,
ਇਹ ਤੁਹਾਡੇ ਨਾਲ ਅਸੀਂ ਸਾਰੇ ਵਾਅਦਾ ਕਰਾਂਗੇ।
ਠੀਕ ਹੈ ਸਰ, ਮਿਹਰਬਾਨੀ।
ਤੁਸੀਂ ਦੱਸ
ਚਾਰੇ
ਯਾਰ, ਉਹਦੀ ਮੰਤਰੀ ਦੀ ਗੱਲ ਛੱਡ ਯਾਰ।
ਕੋਈ ਸਾਨੂੰ ਬੇੜੀ ਨਹੀਂ ਮਿਲੀ, ਕੁਝ ਨਹੀਂ ਕੀਤਾ।
ਘੁਬਾਇਆ ਘੁਬਾਇਆ ਸਾਹਿਬ ਤੇ ਮੈਂ ਤਿਆਰ ਕਰ ਰਿਹਾ ਇੱਕ ਬੇੜੀਆਂ
ਪਿੱਛੇ ਨਾ ਯਾਰ ਕੋਈ ਡਿੱਗ ਪਵੇ, ਪਿੱਛੇ ਨਾ ਕੋਈ ਡਿੱਗ ਪਵੇ, ਪਾਣੀ ਇੱਥੇ ਸੌ ਫੁੱਟ ਹੈਗਾ ਨਾ।
ਸਰ, ਬੇਨਤੀ ਇਹ ਹੈ, ਬੇਨਤੀ ਹੈ ਕਿ ਜਿਨ੍ਹਾਂ ਦੇ ਸਰ ਥੋੜਾ ਬਹੁਤਾ ਸਰਕਲ ਚੱਲਦਾ, ਚਲੋ ਉਹ ਤਾਂ ਆਪਣੇ ਕੋਲੋਂ ਹੀ ਭਾਵੇਂ ਪਾਣੀ 'ਚ ਡੁੱਬਦੇ ਪਏ, ਭਾਵੇਂ ਕਰਦੇ ਪਏ, ਉਹਨਾਂ ਦਾ ਸਿਸਟਮ ਚੱਲੀ ਜਾਂਦਾ। ਪਰ ਸਰ, ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਵਾਰ-ਵਾਰ ਬੇਨਤੀ ਇਹ ਹੈ ਕਿ ਜਿਹੜੇ ਘੋਰ ਗਰੀਬ ਬਿਲਕੁਲ ਮਜ਼ਦੂਰ ਨੇ, ਲੇਬਰ ਵਾਲੇ, ਨਾ ਤਾਂ ਅੱਜ ਲੇਬਰ ਹੋ ਸਕਦੀ ਹੈ, ਬੰਦ ਹੈ, ਉਹਨਾਂ ਲਈ ਕੁਝ ਨਾ ਕੁਝ ਰਾਸ਼ਨ ਵਗੈਰਾ ਦਾ ਕੀਤਾ ਜਾਵੇ ਸਰ, ਆਹੀ ਬੇਨਤੀ।
ਰਾਸ਼ਨ ਦਾ ਕਿ ਪਸ਼ੂਆਂ ਵਾਲੇ ਰਾਸ਼ਨ ਦਾ?
ਹਾਂਜੀ, ਰਾਸ਼ਨ ਨਹੀਂ ਜੀ, ਇਨਸਾਨਾਂ ਦਾ, ਇਨਸਾਨਾਂ ਦਾ, ਪਸ਼ੂਆਂ ਦਾ ਵੀ ਔਰ ਇਨਸਾਨਾਂ ਦਾ।
ਬੰਦੇ ਬੰਦਿਆਂ ਵਾਲਾ।
ਬੰਦਿਆਂ ਤੇ ਪਸ਼ੂਆਂ ਦਾ।
ਅੱਛਾ, ਬੰਦਿਆਂ ਵਾਲੇ ਚ ਕੀ ਹੋਣਾ ਚਾਹੀਦਾ?
ਆ ਬਿਲਕੁਲ, ਖਾਸ ਤੌਰ ਤੇ ਕ੍ਰਿਸ਼ਨ, ਦੇਖੋ ਇਸ ਸਮੇਂ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਕਾਂਵਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਖਾਸ ਤੌਰ ਤੇ
ਆਟਾ, ਦਾਲ, ਸਰੋਂ ਦਾ ਤੇਲ, ਸਾਬਣ, ਹੋਰ ਚਾਹ ਪੱਤੀ, ਖੰਡ ਤੇ ਲੂਣ ਮਿਰਚ ਮਸਾਲਾ,
ਕੋਈ ਦਾਲਾਂ
Punjab Congress ਦੇ ਪ੍ਰਧਾਨ Amrinder Singh Raja Warring ਇਸ ਸਮੇਂ ਪਹੁੰਚੇ ਨੇ।
ਇੰਨਾ ਜੁਗਾੜ ਕਰੀਏ ਬਾਈ।
ਹਾਂਜੀ, ਇਹਨਾਂ
ਕਿੰਨੇ ਕੁ ਘਰ ਹੈ ਇੱਥੇ?
ਉਹ ਜਿਹੜੇ ਇੱਥੇ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਦੇ ਨਾਲ ਇਸ ਸਮੇਂ ਗੱਲਬਾਤ ਕਰ ਰਹੇ ਨੇ। ਇਹ ਲੁਧਿਆਣਾ ਤੋਂ ਸੰਸਦ ਮੈਂਬਰ ਵੀ ਨੇ ਅਤੇ ਉਹਨਾਂ ਦੇ ਨਾਲ Sher Singh Ghubaya ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਇਸ ਸਮੇਂ
ਪ੍ਰੋਫੈਸ਼ਨਲ ਡਾਕਟਰ ਖੜੇ ਆ ਅਸੀਂ।
ਸਰ ਕਹਿੰਦੇ ਵੀ ਜਿਹੜੇ ਅਸਲੋਂ ਗਰੀਬ ਨੇ ਤੁਸੀਂ।
ਸੰਸਦ ਮੈਂਬਰ ਨੇ। ਦੋਹੇ ਜਿਹੜੇ ਕਿ ਸੰਸਦ ਮੈਂਬਰ ਅਤੇ ਪਾਰਟੀ ਪ੍ਰਧਾਨ ਜਿਹੜੇ ਇਸ ਸਮੇਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਵਾਸਤੇ ਪਹੁੰਚੇ ਨੇ।
ਉਹ ਯਾਰ, ਅਸੀਂ ਲੋਕਾਂ ਦੀ ਜਦੋਂ ਕਵਾਂਗੇ, ਉਹ ਜਿਵੇਂ ਜਿਵੇਂ ਆਈ ਜਾਊਗਾ ਉਵੇਂ ਉਵੇਂ ਇੱਥੇ ਕੋਈ ਕਮੇਟੀ ਬਣਾ ਕੇ ਵੰਡੀ ਜਾਇਓ।
ਖਾਸ ਤੌਰ ਤੇ ਖਾਸ ਤੌਰ ਤੇ ਦੇਖਿਆ ਜਾਵੇ ਤਾਂ ਬਾਰ-ਬਾਰ ਜਿਹੜੇ ਵੱਖ-ਵੱਖ
ਜੇ ਕਿਸੇ ਕੋਲ ਦੋ ਆ ਗਏ, ਉਹਨੂੰ ਰੋਕ ਕੇ ਦੂਜੇ ਨੂੰ ਦੇ ਦਿਆਂਗੇ।
ਉਹ ਲਗਾਤਾਰ ਇਹਨਾਂ ਇਲਾਕਿਆਂ ਦਾ ਦੌਰਾ ਕਰਨ ਵਾਸਤੇ ਪਹੁੰਚ ਰਹੇ ਨੇ।
ਜਿਹੜੇ ਅਫੈਕਟਡ ਲੋਕ ਜ਼ਿਆਦੇ ਆ ਪਹਿਲਾਂ ਉਹਨਾਂ ਨੂੰ ਦਿਓ, ਫਿਰ ਆਪਣੇ ਕੋਲ ਵੱਧ ਆ ਗਏ, ਫਿਰ ਦੂਜੇ ਵੀ ਲਓ।
ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦਾ ਜੋ ਨੁਕਸਾਨ ਹੋਇਆ, ਉਸ ਨੁਕਸਾਨ ਦੀ ਕਿਸ ਤਰੀਕੇ ਭਰਪਾਈ ਕੀਤੀ ਜਾ ਰਹੀ ਹੈ ਜਾਂ ਉਹਨਾਂ ਦਾ ਜੋ ਜਨਜੀਵਨ
ਠੀਕ ਹੈ।
ਸਾਹਿਬ
ਉਸ ਨੂੰ ਕਿਸ ਤਰੀਕੇ ਸ਼ੁਰੂ ਕੀਤਾ ਜਾਣਾ, ਉਹ ਸਭ ਨੂੰ ਲੈ ਕੇ ਕਹਿ ਸਕਦੇ ਇਹ ਲਗਾਤਾਰ ਜਿਹੜੇ ਕਿ ਦੌਰੇ ਨੇ ਇਹ ਹੋ ਰਹੇ ਨੇ। ਇਸ ਤੋਂ ਪਹਿਲਾਂ ਜੋ Amrinder Singh Raja Warring ਨੇ, ਉਹਨਾਂ ਵੱਲੋਂ ਜਿਹੜਾ ਕਹਿ ਸਕਦੇ ਹਾਂ ਫਿਰੋਜ਼ਪੁਰ ਦਾ ਦੌਰਾ ਕੀਤਾ ਗਿਆ ਸੀਗਾ। ਫਿਰੋਜ਼ਪੁਰ ਹਲਕੇ ਦੇ ਜਿਹੜੇ ਇਲਾਕੇ ਦੇ ਵਿੱਚ ਲੋਕ ਸਨ, ਜਿਹੜੇ ਫਿਰੋਜ਼ਪੁਰ ਸ਼ਹਿਰ ਦੇ ਕੋਲ ਲੋਕ ਸਨ, ਉਹਨਾਂ ਪਿੰਡਾਂ ਦਾ ਦੌਰਾ ਕੀਤਾ ਗਿਆ ਕਿ ਕਿੰਨਾ ਕੁ ਪਾਣੀ ਆ, ਤੇ ਉਸੇ ਤਰੀਕੇ ਹੁਣ ਫਾਜ਼ਿਲਕਾ ਦੇ ਇਹਨਾਂ ਪਿੰਡਾਂ ਦੇ ਵਿੱਚ ਆਏ, ਕਿਉਂਕਿ ਕਾਵਾਂ ਵਾਲੀ ਪਿੰਡ ਦੇ ਪਾਸ ਜਿਹੜਾ ਖਾਸ ਤੌਰ ਤੇ ਕਹਿ ਸਕਦੇ ਕਾਫੀ ਇਲਾਕਾ ਜਿਹੜਾ ਉਹ ਪ੍ਰਭਾਵਿਤ ਹੋਇਆ। ਇਸ ਸਮੇਂ।